ਕਲਪਨਾ ਕਰੋ, ਤੁਹਾਨੂੰ ਅੱਠ ਦਿਨਾਂ ਲਈ ਇੱਕ ਦਿਲਚਸਪ ਯਾਤਰਾ ਤੇ ਭੇਜਿਆ ਜਾਵੇ, ਪਰ ਜਦੋਂ ਵਾਪਸ ਆਉਣ ਦਾ ਸਮਾਂ ਆਵੇ ਅਤੇ ਉਸ ਸਮੇਂ ਤੁਹਾਨੂੰ ਕਹਿ ਦਿੱਤਾ ਜਾਵੇ, ਰੁਕੋ ਰੁਕੋ, ਤੁਹਾਨੂੰ ਇੱਥੇ ਹੋਰ ਨੌਂ ਮਹੀਨੇ ਰਹਿਣਾ ਪਵੇਗਾ, ਤਾਂ ਇਸ ਸਮੇਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਦੋ ਪੁਲਾੜ ਯਾਤਰੀਆਂ ਨਾਲ। ਉਹਨਾਂ ਨੇ ਅੱਠ ਦਿਨਾਂ ਬਾਅਦ ਧਰਤੀ ਤੇ ਵਾਪਸ ਆਉਣਾ ਸੀ, ਪਰ ਹਾਲਾਤ ਇਹ ਬਣ ਗਏ ਕਿ ਉਹਨਾਂ ਦਾ ਅੱਠ ਦਿਨਾਂ ਦਾ ਸਫ਼ਰ ਨੌਂ ਮਹੀਨਿਆਂ ਤੱਕ ਖਿੱਚਿਆ ਗਿਆ। ਤੇ ਹੁਣ ਜਦੋਂ ਉਹਨਾਂ ਦੇ ਵਾਪਸ ਆਉਣ ਦਾ ਸਮਾਂ ਆਇਆ ਤਾਂ ਸਵਾਲ ਇਹ ਨਹੀਂ ਹੈ ਕਿ ਉਹ ਕਿਵੇਂ ਵਾਪਸ ਆ ਰਹੇ ਨੇ, ਸਵਾਲ ਇਹ ਹੈ ਕਿ ਇਸ ਦੀ ਅਸਲ ਕੀਮਤ ਕੌਣ ਅਦਾ ਕਰੇਗਾ। ਜੀ ਹਾਂ, ਤੇ ਇਹ ਕੀਮਤ ਕਿਸੇ ਇੱਕ ਚੀਜ਼ ਦੀ ਨਹੀਂ ਹੈ, ਸਗੋਂ ਤਿੰਨ ਮਹੱਤਵਪੂਰਨ ਚੀਜ਼ਾਂ ਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੋ ਗ੍ਰੈਵਿਟੀ ਦੀ ਭਾਰੀ ਕੀਮਤ ਬਾਰੇ। ਸਾਡੇ ਲਈ ਪੁਲਾੜ 'ਚ ਰਹਿਣਾ ਬਹੁਤ ਮਜ਼ੇਦਾਰ ਹੋ ਸਕਦਾ ਹੈ, ਪਰ ਉੱਥੇ ਅਸਲ ਜ਼ਿੰਦਗੀ ਕਿੰਨੀ ਕੁ ਮੁਸ਼ਕਿਲ ਹੁੰਦੀ ਹੈ, ਇਹ ਉਹੀ ਲੋਕ ਜਾਣ ਸਕਦੇ ਨੇ ਜੋ ਉੱਥੇ ਮਹੀਨਿਆਂ ਤੱਕ ਰਹੇ ਹੋਣ। ਬਗੈਰ ਧਰਤੀ ਤੇ ਖਿਚਾਵ ਵਾਲੀ ਤਾਕਤ ਤੇ ਸਰੀਰ ਤੇ ਗਹਿਰਾ ਅਸਰ ਪੈਂਦਾ ਹੈ। ਹੱਡੀਆਂ ਕਮਜ਼ੋਰ ਹੋਣ ਲੱਗਦੀਆਂ ਨੇ, ਮਾਸਪੇਸ਼ੀਆਂ ਸੁੰਗੜ ਜਾਂਦੀਆਂ ਨੇ ਅਤੇ ਇੱਥੋਂ ਤੱਕ ਕਿ ਵੇਖਣ ਦੀ ਸ਼ਕਤੀ ਵੀ ਹੌਲੀ-ਹੌਲੀ ਕਮਜ਼ੋਰ ਹੋ ਜਾਂਦੀ ਹੈ। ਹੁਣ ਸੋਚੋ, ਜੇਕਰ ਕੋਈ ਮਹੀਨਿਆਂ ਤੱਕ ਬਿਸਤਰੇ ਤੇ ਪਿਆ ਰਹੇ ਤਾਂ ਕੀ ਹੋਵੇਗਾ? ਸਰੀਰ ਪਹਿਲਾਂ ਵਰਗਾ ਨਹੀਂ ਰਹੇਗਾ, ਉਸ ਇਨਸਾਨ ਨੂੰ ਦੁਬਾਰਾ ਤਾਕਤ ਪਹੁੰਚੇ ਸਮਾਂ ਲੱਗੇਗਾ। ਠੀਕ ਇਸੇ ਤਰ੍ਹਾਂ ਪੁਲਾੜ ਯਾਤਰੀਆਂ ਨਾਲ ਵੀ ਹੁੰਦਾ ਹੈ। ਵਾਪਸ ਆਉਣ ਤੋਂ ਬਾਅਦ ਉਹਨਾਂ ਦਾ ਸਫ਼ਰ ਖਤਮ ਨਹੀਂ ਹੁੰਦਾ। ਉਹਨਾਂ ਨੂੰ ਪੰਤਾਲੀ ਦਿਨਾਂ ਤੱਕ ਸਖਤ ਫਿਜ਼ੀਕਲ ਥੈਰੇਪੀ ਤੋਂ ਗੁਜ਼ਰਨਾ ਪੈਂਦਾ ਹੈ ਤਾਂ ਜੋ ਉਹ ਆਮ ਜ਼ਿੰਦਗੀ ਜੀ ਸਕਣ। ਹੁਣ ਗੱਲ ਕਰਦੇ ਹਾਂ ਦੂਜੀ ਕੀਮਤ, ਜੋ ਕਿ ਹੈ ਪਰਿਵਾਰ ਤੋਂ ਨੌਂ ਮਹੀਨੇ ਦੀ ਦੂਰੀ। ਸਰੀਰ 'ਚ ਦਰਦ ਜਾਂ ਤਕਲੀਫ, ਚਲੋ ਇਹ ਗੱਲ ਤਾਂ ਸਮਝ ਆਉਂਦੀ ਹੈ, ਪਰ ਇਹਨਾਂ ਨੌਂ ਮਹੀਨਿਆਂ 'ਚ ਜੋ ਗੁਆਇਆ ਗਿਆ ਉਸ ਦੀ ਭਰਪਾਈ ਸ਼ਾਇਦ ਕਦੇ ਵੀ ਨਹੀਂ ਕੀਤੀ ਜਾ ਸਕਦੀ। ਇਹਨਾਂ ਨੌਂ ਮਹੀਨਿਆਂ 'ਚ ਘਰ, ਪਰਿਵਾਰ, ਦੋਸਤ ਸਭ ਕੁਝ ਹੀ ਛੁੱਟ ਗਿਆ। ਜਨਮ ਦਿਨ, ਤਿਉਹਾਰ, ਉਹ ਛੋਟੇ-ਮੋਟੇ ਪਲ ਜੋ ਯਾਦਾਂ ਬਣ ਸਕਦੇ ਸੀ, ਸਭ ਕੁਝ ਹੀ ਪਿੱਛੇ ਰਹਿ ਗਿਆ। ਇੱਕ ਲੰਬਾ ਮਿਸ਼ਨ ਸਿਰਫ ਵਿਗਿਆਨ ਲਈ ਇੱਕ ਚੁਣੌਤੀ ਨਹੀਂ ਹੈ, ਸਗੋਂ ਦਿਲ ਅਤੇ ਦਿਮਾਗ ਦੀ ਇੱਕ ਪ੍ਰੀਖਿਆ ਵੀ ਹੈ। ਹੁਣ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਵਿੱਤੀ ਬੋਝ। ਇਸ ਖਰਚੇ ਦਾ ਭੁਗਤਾਨ ਕੌਣ ਕਰੇਗਾ? ਇੱਥੇ ਗੱਲ ਸਿਰਫ ਦੋ ਲੋਕਾਂ ਦੀ ਨਹੀਂ ਹੈ, ਸਗੋਂ ਲੱਖਾਂ ਡਾਲਰਾਂ ਬਾਰੇ ਵੀ ਹੈ। ਨਾਸਾ, SpaceX ਅਤੇ ਅੰਤਰਰਾਸ਼ਟਰੀ ਭਾਈਵਾਲਾਂ ਨੇ ਮਿਸ਼ਨ ਨੂੰ ਸ਼ਕਤੀ ਪ੍ਰਦਾਨ ਕਰਨ ਅਤੇ ਸੁਰੱਖਿਅਤ ਵਾਪਸੀ ਨੂੰ ਯਕੀਨੀ ਬਣਾਉਣ ਲਈ ਅਰਬਾਂ ਡਾਲਰ ਖਰਚ ਕੀਤੇ। ਪੁਲਾੜ 'ਚ ਹਰ ਇੱਕ ਦਿਨ ਦਾ ਮਤਲਬ ਸੀ ਵਧੇਰੇ ਬਾਲਣ, ਵਧੇਰੇ ਸਪਲਾਈ, ਵਧੇਰੇ ਖਰਚੇ। ਸਵਾਲ ਇਹ ਨਹੀਂ ਹੈ ਕਿ ਇਸ ਮਿਸ਼ਨ ਦਾ ਵਿਸਤਾਰ ਕਿਉਂ ਹੋਇਆ, ਸਵਾਲ ਇਹ ਹੈ ਕਿ ਇਹ ਲਾਗਤ ਜਾਇਜ਼ ਸੀ?
ਇਹ ਸਵਾਲ ਹਵਾ 'ਚ ਅਜੇ ਵੀ ਲਟਕਿਆ ਹੋਇਆ ਹੈ ਕਿ ਕੀਮਤ ਸਹੀ ਹੈ ਵੀ ਜਾਂ ਨਹੀਂ। ਕੀ ਇਹ ਮਿਸ਼ਨ ਇੰਨਾ ਮਹੱਤਵਪੂਰਨ ਸੀ ਕਿ ਇਸ ਨੂੰ ਸਹਿਣਾ ਪਿਆ? ਪੁਲਾੜ ਦੀ ਇਹ ਚੁਣੌਤੀ ਸਾਨੂੰ ਵਾਰ-ਵਾਰ ਸਿਖਾਉਂਦੀ ਹੈ ਕਿ ਅਸੀਂ ਉੱਥੇ ਜਾਣ ਦੀ ਤਿਆਰੀ ਕਰ ਸਕਦੇ ਹਾਂ, ਪਰ ਵਾਪਸ ਆਉਣ ਦੀ ਕੋਈ ਗਰੰਟੀ ਨਹੀਂ ਹੈ। ਜਿੰਨਾ ਚਿਰ ਤਾਰਿਆਂ ਨੂੰ ਛੂਹਣ ਦੀ ਸਾਡੀ ਇੱਛਾ ਮੌਜੂਦ ਹੈ, ਸਵਾਲ ਇਹੀ ਜ਼ਿੰਦਾ ਰਹੇਗਾ, ਇਸ ਸੁਪਨੇ ਦੀ ਕੀਮਤ ਕੌਣ ਅਦਾ ਕਰੇਗਾ?